ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜੀਆਂ ਸੰਗਤਾਂ ਨਾ ਅੰਮ੍ਰਿਤ ਵੇਲੇ ਅਭਿਆਸ ਕਰਦੀਆਂ ਨੇ ਵਾਹਿਗੁਰੂ ਗੁਰਮੰਤਰ ਦਾ ਜਾਂ ਮੂਲ ਮੰਤਰ ਕਰਦੇ ਕਰਦੇ ਉਹਨਾਂ ਦਾ ਦਿਲ ਕਰਦਾ ਕਿ ਵਾਹਿਗੁਰੂ ਵਾਹਿਗੁਰੂ ਕਰੀਏ। ਲਗਭਗ 90% ਸੰਗਤਾਂ ਦੇ ਜਿਹੜੇ ਨਵੀਆਂ ਨੇ ਨਾ, ਉਹਨਾਂ ਦੇ ਮਨ ਵਿੱਚ ਇਹ ਵਿਚਾਰ ਹੈ, ਇਹ ਖਿਆਲ ਆਉਂਦਾ ਵੀ ਵਾਹਿਗੁਰੂ ਕਰੀਏ, ਵਾਹਿਗੁਰੂ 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 ਜਾਂ ਵਾਹਿਗੁਰੂ ਵਾਹਿਗੁਰੂ ਇਸ ਤਰ੍ਹਾਂ ਕਰੀਏ। ਸੰਗਤ ਜੀ, ਇਹ ਚੀਜ਼ ਇੱਕੋ ਹੀ ਗੱਲਬਾਤ ਹੈ, ਇਹ ਅਵਸਥਾ ਦੇ ਹਿਸਾਬ ਨਾਲ ਹੈ। ਹੁਣ ਦੇਖੋ, ਜੇ ਜਦੋਂ ਤੁਸੀਂ ਨਾ ਵਾਹਿਗੁਰੂ ਵਾਹਿਗੁਰੂ ਜਿਵੇਂ ਪਹਿਲੀ ਵਾਰ ਤੁਸੀਂ ਸਲੋ ਕਰੋਗੇ ਵੀ ਵਾਹਿਗੁਰੂ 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 ਇਸ ਤਰ੍ਹਾਂ ਕਰੋਗੇ। ਜਦੋਂ ਇਸ ਤਰ੍ਹਾਂ ਕਰਦੇ ਕਰਦਾ ਸੁਰਤੀ ਇਕਾਗਰ ਹੋਊਗੀ ਨਾ, ਮੱਲੋ ਮੱਲੀ ਅੱਖਾਂ ਬੰਦ ਹੋਣਗੀਆਂ, ਤੁਸੀਂ ਫਿਰ ਕਰੋਗੇ ਵਾਹਿਗੁਰੂ। ਜਦੋਂ ਰੂ ਦੀ ਆਵਾਜ਼ ਹੋਈ, ਇੱਥੇ ਥੋੜੇ ਅੰਦਰਲੇ ਪਾਸੇ ਇੱਥੇ ਥੋੜੀ ਥੋੜੀ ਵਜਨ ਭਾਰ ਜਾਂ ਮਹਿਸੂਸ ਜਿਹਾ ਹੋਊਗਾ ਵੀ ਇੱਧਰੋਂ ਕੁਛ ਹੁਣ ਟੱਚ ਹੁੰਦਾ, ਚੰਗਾ ਲੱਗੂਗਾ। ਬਸ ਐਂ ਕਰ ਲਓ, ਚੰਗਾ ਲੱਗੂਗਾ ਅੰਦਰੋਂ ਇੱਥੋਂ ਜਦੋਂ ਬੋਲੋਗੇ। ਫਿਰ ਇਸ ਤਰ੍ਹਾਂ ਕਰਦਾ ਕਰਦਾ ਨਾ, ਜਾਣੀ ਕਿ ਤੁਹਾਡਾ ਮਨ ਕਰੇਗਾ ਵੀ ਮੈਂ ਜਦੋਂ ਊਰਜਾ ਬਣ ਗਈ, ਸ਼ਬਦ ਤੇ ਸੁਰ ਦਾ ਮੇਲ ਹੋਇਆ, ਫਿਰ ਊਰਜਾ ਬਣਦੀ ਹੈ। ਫਿਰ ਤੁਸੀਂ ਨਾ ਕਾਹਲਾ ਕਾਹਲਾ ਛੇਤੀ ਛੇਤੀ ਜਪਣ ਨੂੰ ਜੀ ਕਰੂਗਾ ਇਸ ਤਰ੍ਹਾਂ। ਇਹਦੇ ਵਿੱਚ ਇੱਥੇ ਹੁਣ ਸਮਝਿਓ ਗੱਲ ਤੁਸੀਂ, ਜਦੋਂ ਤੁਹਾਡੇ ਬਹੁਤ ਸਪੀਡ ਨਾਲ ਰਫ਼ਤਾਰ ਨਾਲ ਜਪਣ ਨੂੰ ਜੀ ਕਰੇ ਨਾ, ਫਿਰ ਤੁਸੀਂ ਵਾਹਿਗੁਰੂ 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 ਇਸ ਤਰ੍ਹਾਂ ਨਹੀਂ ਕਰ ਸਕਦੇ, ਕਿਉਂਕਿ ਫਿਰ ਜਿਹੜਾ ਹੇ ਹੈ ਇਹ ਵੱਧ ਜਾਂਦਾ ਹੈ। ਇਹ ਹੇ ਲੰਮਾ ਕਰਨ ਦੇ ਨਾਲ ਜਾਣੀ ਕਿ ਤੇਜ਼ ਨਹੀਂ ਹੁੰਦਾ ਕਿ ਵਾਹਿਗੁਰੂ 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 ਇਸ ਤਰ੍ਹਾਂ ਬਾਹਲਾ ਨਹੀਂ ਜ਼ਿਆਦਾ ਨਹੀਂ ਕਰ ਸਕਦੇ। ਪਰ ਤੁਹਾਡਾ ਹੋਰ ਵੀ ਰਫ਼ਤਾਰ 'ਚ ਜੀ ਕਰਦਾ, ਫਿਰ ਇਹਨੂੰ ਹੋਰ ਤਰ੍ਹਾਂ ਲੈ ਲਓ, ਇਹਦਾ ਥੋੜ੍ਹਾ ਜਿਹਾ ਨਾ ਬਿਰਤੀ ਸੂਖਮ ਹਲਕੀ ਹੋ ਗਈ ਤੇ ਸ਼ਬਦ ਵੀ ਹਲਕਾ ਬਣਾਉਣਾ ਪਊਗਾ। ਇਹ ਹੈਗੀ ਇੱਕੋ ਹੀ ਹੈ, ਪਰ ਕਹਿਣ ਦਾ ਤਰੀਕਾ ਬਦਲ ਜਾਂਦਾ ਹੈ। ਵਾਹਿਗੁਰੂ ਤੇ ਵਾਹਿਗੁਰੂ ਤੇ ਵਾਹਿਗੁਰੂ ਇਹ ਇੱਕੋ ਚੀਜ਼ ਹੈ ਸੰਗਤ ਜੀ, ਭੁਲੇਖਾ ਨਾ ਖਾਓ, ਬਿਲਕੁਲ ਨਾ ਖਾਓ ਤੁਸੀਂ। ਬਸ ਜਦੋਂ ਤੁਹਾਡਾ ਕਾਹਲਾ ਜਪਣ ਜੀ ਕਰਦਾ ਫਿਰ ਇਸ ਤਰ੍ਹਾਂ ਜਪੋ ਤੁਸੀਂ, ਰਫਤਾਰ ਨਾਲ ਜਪਣ ਦਾ ਤਰੀਕਾ ਹੈ। ਜਦੋਂ ਵਾਹਿਗੁਰੂ ਵਾਹਿਗੁਰੂ ਵਾਹ, ਇਹਨੂੰ ਵਧਾ ਲਓ, ਵਾਹਿਗੁਰੂ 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 ਵਾਹ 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 ਵਾਹਿਗੁਰੂ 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 ਇਸ ਤਰ੍ਹਾਂ। ਇਹੀ ਗੱਲ ਹੈ ਸੰਗਤ ਜੀ। ਇਸ ਤਰ੍ਹਾਂ ਕਰਦੇ ਕਰਦੇ ਅੰਦਰ ਧੁਨ ਜਾਗ ਜਾਂਦੀ ਹੈ, ਬਹੁਤ ਰਫਤਾਰ। ਤੇ ਇਸ ਤਰ੍ਹਾਂ ਜੇ ਤੁਸੀਂ ਕਰੋਗੇ, ਸ਼ਬਦ ਇੱਕੋ ਹੀ ਹੈ ਪਰ ਕਹਿਣ ਰਫਤਾਰ 'ਚ ਕਹਿਣ ਵਾਸਤੇ ਹੈ, ਇਹ ਜੀ ਕਰਦਾ ਹੁੰਦਾ ਅੰਦਰੋਂ। ਸੰਗਤ 'ਚ ਕੁਝ ਹੋਰ ਕਰਦੇ ਤੇ ਇਕੱਲਾ ਅਭਿਆਸੀ ਹੁੰਦਾ ਨਾ, ਅਭਿਆਸੀ ਬੰਦਾ ਕਿਸੇ ਨੂੰ ਸੰਸਾਰ ਤੋਂ ਛੁਪ ਕੇ ਬੜੇ ਤਰੀਕੇ ਨਾਲ ਆਪਦੇ ਆਨੰਦ 'ਚ ਕਰਦਾ, ਪਤਾ ਨਹੀਂ ਕਿਵੇਂ ਕਿਵੇਂ ਕਰਨ ਲੱਗ ਜੇ, ਆਨੰਦ 'ਚ ਜਾਓ।
ਤੇ ਜੇ ਤੁਸੀਂ ਵਾਹਿਗੁਰੂ ਕਰੋਗੇ, ਵਾਹਿਗੁਰੂ ਕਾਹਲਾ ਨਹੀਂ ਕਹਿ ਸਕਦੇ, ਵਾਹਿਗੁਰੂ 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 ਵਾਹਿਗੁਰੂ, ਫਿਰ ਇਸ ਤਰ੍ਹਾਂ ਹੋਵੋਗੇ। ਪਰ ਤੁਹਾਡਾ ਅੰਦਰੋਂ ਪੂਰੀ ਸਪੀਡ ਨਾਲ ਕਰਨ ਜੀ ਕਰਦਾ, ਫਿਰ ਇਹਨੂੰ ਬਦਲ ਦਿਓ, ਵਾਹਿਗੁਰੂ ਵਾਹਿਗੁਰੂ ਵਾਹ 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 ਵਾਹਿਗੁਰੂ। ਫਿਰ ਇਸ ਤਰ੍ਹਾਂ ਕਰਦੇ ਕਰਦੇ ਨਾ ਅੰਦਰ ਨੂੰ ਸਾਹ ਖਿੱਚ ਲਓਗੇ ਤੁਸੀਂ, ਇਸ ਤਰ੍ਹਾਂ ਅੰਦਰ ਨੂੰ ਸਾਹ ਕਰਕੇ ਅੰਦਰ ਨੂੰ ਸਾਹ ਚਲਾ ਜਾਏਗਾ। ਫਿਰ ਉੱਥੇ ਸਹਿਜ ਨਾਲ ਕਰਨਾ ਪਊਗਾ, ਸਾਹ ਰੋਕ ਕੇ ਵਾਹਿਗੁਰੂ ਵਾਹਿਗੁਰੂ, ਇਸ ਤਰ੍ਹਾਂ। ਸੰਗਤ ਜੀ, ਜਦੋਂ ਪੂਰੀ ਰਫ਼ਤਾਰ ਨਾਲ ਜਪਾਂਗੇ ਨਾ, ਇਹ ਵੈਸੇ ਆਪਦਾ ਆਪ ਇਕੱਲੇ ਬੈਠ ਕੇ ਕਰਨ ਵਾਲਾ ਅਭਿਆਸ ਹੈ ਇਹ। ਨਹੀਂ ਤਾਂ ਸੰਗਤ ਕਹਿੰਦੀ ਹੈ ਕਿਵੇਂ ਕਰਦਾ, ਇਹਨੂੰ ਕਸਰ ਹੋ ਗਈ, ਇਹਨੂੰ ਭੂਤ ਚਿੰਬੜ ਗਿਆ, ਭੂਤਾਂ ਵਾਂਗ ਕਰਦਾ। ਸੰਗਤ ਜੀ, ਇਹ ਅਜੀਬ ਗੱਲਾਂ ਹੁੰਦੀਆਂ ਨੇ ਸਿਮਰਨ ਦੀਆਂ। ਵਾਹਿਗੁਰੂ ਕਹਿ ਲਓ ਜਾਂ ਤੁਸੀਂ ਵਾਹਿਗੁਰੂ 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 ਕਹਿ ਲਓ ਜਾਂ ਵਾਹਿਗੁਰੂ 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 ਇਸ ਤਰ੍ਹਾਂ ਕਹਿ ਲਓ, ਗੱਲ ਇੱਕੋ ਹੀ ਹੈ। ਇਹ ਉਲਝੋ ਨਾ ਵੀ ਸਿਹਾਰੀ ਵਿਹਾਰੀ ਕੰਨਾ ਕੁਛ ਨਹੀਂ ਕਹਿਣਾ, ਸਿੱਧੇ ਹੋ ਜਾਓ, ਜਿਵੇਂ ਤੁਹਾਡਾ ਜੀ ਕਰਦਾ ਉਸ ਤਰ੍ਹਾਂ ਕਰੋ, ਕਿਉਂਕਿ ਤੁਹਾਡੀ ਅਵਸਥਾ ਅੰਦਰੋਂ ਦੱਸਦੀ ਹੈ ਵੀ ਤੁਹਾਨੂੰ ਸ਼ਬਦ ਕਿਵੇਂ ਜਪਣ ਨੂੰ ਜੀ ਕਰਦਾ ਹੈ। ਦੁਬਾਰਾ ਸੁਣ ਲਓ ਵੀ ਤੁਹਾਡਾ ਸ਼ਬਦ ਵਾਹਿਗੁਰੂ ਇਸ ਤਰ੍ਹਾਂ ਜਪਣ ਨੂੰ ਜੀ ਕਰਦਾ ਕਿ ਵਾਹ ਵਾਹ ਵਾਹਿਗੁਰੂ ਜੀ, ਇਹ ਸ਼ਬਦ ਇੱਕੋ ਹੀ ਹੈ। ਹੇ ਨੂੰ ਵਧਾ ਲਓ ਜਾਂ ਵਾਹਿਗੁਰੂ ਕਰ ਲਓ। ਇਹ ਅਵਸਥਾ ਜੀ ਕਿ ਗੁਰੂ ਗ੍ਰੰਥ ਸਾਹਿਬ 'ਚ ਵਾਹਿਗੁਰੂ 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 ਹੈਗਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਦੇ ਕਦੇ ਗੁਰੂ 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 ਇਸ ਤਰ੍ਹਾਂ ਵੀ ਕਰਨ ਨੂੰ ਜੀ ਕਰਨ ਲੱਗ ਜਾਂਦਾ, ਇਕੱਲਾ ਗੁਰੂ। ਇਹ ਜਦ ਤੱਕ ਉੱਤੇ ਨਹੀਂ ਜਾਂਦੇ ਨਾ, ਇੱਥੇ ਤਰੁਕਟੀ ਵਿੱਚ ਨਹੀਂ ਆਉਂਦੇ, ਉਹ ਤੱਕ ਇਹ ਗੱਲਾਂ ਤੁਸੀਂ ਆਪਦੇ ਹਿਸਾਬ ਨਾਲ ਕਰ ਲਓ, ਕੋਈ ਗੱਲ ਨਹੀਂ, ਉਲਝੋ ਨਾ, ਸੀਟ ਤੁਸੀਂ ਸਹੀ ਚੱਲੋ। ਜੇ ਥੋੜਾ ਮਨ ਲੱਗ ਰਿਹਾ ਨਾ, ਬਸ ਜਿਵੇਂ ਚੜ੍ਹਦੀ ਕਲਾ ਚ ਰਹੋ, ਜਪੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।